ਜਥੇਬੰਦੀਆਂ ਜਿਹੜੀਆਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਦੀਆਂ, ਸ਼ਾਇਦ ਤਾਂ ਸਰਕਾਰ ਦੇ ਬੋਝ ਥੱਲੇ ਆ, ਜਾਂ ਦੂਸਰੀਆਂ ਜਥੇਬੰਦੀਆਂ ਜਿਹੜੇ ਨਹੀਂ ਵੀ ਮੈਂਬਰ ਉਹ ਵੀ ਬਰੋਬਰ ਹੀ ਆ, ਕਿਉਂਕਿ ਸਿੱਖ ਨੇ ਤਾਂ ਗੁਰੂ ਨੇ ਤਾਂ ਹਰ ਇੱਕ ਸਿੱਖ ਨੂੰ ਪ੍ਰਚਾਰਕ ਬਣਾਇਆ।
ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸੰਬੋਧਨ ਕਰਦੇ ਹੋਏ ਪ੍ਰਸ਼ਨ ਉਠਾਏ ਗਏ ਕਿ ਕਿਉਂ ਸਿਰਫ ਇਹਨਾਂ ਵੱਧ ਰਹੀਆਂ ਬੇਅਦਬੀਆਂ ਮਾਮਲਿਆਂ ਬਾਰੇ ਸਿਰਫ ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਹੀ ਬੋਲਦੀ ਹੈ, ਕਿਉਂ ਕੋਈ ਹੋਰ ਜਥੇਬੰਦੀ ਜਾਂ ਗੁਰੂ ਦਾ ਪਿਆਰਾ ਸਿੱਖ ਨਹੀਂ ਬੋਲਦਾ? ਕਿਉਂਕਿ ਹਰ ਇੱਕ ਗੁਰੂ ਦੇ ਸਿੱਖ ਨੂੰ ਗੁਰੂ ਨੇ ਪ੍ਰਚਾਰਕ ਬਣਾਇਆ ਹੈ, ਉਹਨਾਂ ਦਾ ਬੋਲਣਾ ਵੀ ਲਾਜ਼ਮੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਅਕਾਲ ਬੁੰਗਾ ਸਾਹਿਬ ਵਿਖੇ ਹੋਈ ਬੇਅਦਬੀ ਤੇ ਬਰਗਾੜੀ ਮਾਮਲੇ ਦੀ ਬੇਅਦਬੀ ਬਾਰੇ ਵੀ ਦੱਸਿਆ ਕਿ ਕਿਵੇਂ ਉਹਨਾਂ ਨੇ ਮਤਾ ਤੇ ਗਜਟ ਪਾਸ ਕਰਵਾਏ ਤੇ ਉਹਨਾਂ ਨੂੰ ਪੜ੍ਹ ਕੇ ਵੀ ਸੁਣਾਇਆ।
ਅੱਜ ਦਾ ਇਹ ਜਨਰਲ ਵਿਸ਼ੇਸ਼ ਇਕੱਤਰਤਾ ਜਿਹੜੀ ਆ, ਉਹ ਸਾਰਿਆਂ ਨੂੰ ਟੈਲੀਫੋਨਾਂ ਤੇ ਵੀ ਤੇ ਸਕੱਤਰ ਵੱਲੋਂ ਵੀ ਜਿਹੜੀ ਉਹ ਦੱਸੀ ਗਈ। ਮੈਂ ਪੰਜ ਚਾਰ ਕੁ ਮਿੰਟ ਤੁਹਾਡੇ ਕੋਲੋਂ, ਕਿਉਂਕਿ ਵੱਖ-ਵੱਖ ਬੁਲਾਰਿਆਂ ਨੇ ਆਪਣੇ ਫਿਰ ਵਿਚਾਰ ਵੀ ਪੇਸ਼ ਕਰਨੇ। ਪਿਛਲੇ ਕੁਝ ਸਮੇਂ ਤੋਂ ਮੈਂ ਦੇਖ ਰਿਹਾ ਲਗਾਤਾਰ ਬੇਅਦਬੀਆਂ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਉਹ ਵਾਧਾ ਹੁੰਦਾ ਜਾ ਰਿਹਾ, ਪਰ ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਇਕੱਲੀ ਬੋਲਦੀ ਆ, ਨਾ ਤਾਂ ਕੋਈ ਜਥੇਬੰਦੀ ਉਹ 'ਤੇ ਆਪਣਾ ਕਮੈਂਟ ਕਰਦੀ ਆ, ਨਾ ਕੋਈ ਇੰਡੀਵਿਜੂਅਲ ਤੌਰ ਤੇ ਕੋਈ ਨਿੰਦਾ ਜਾਂ ਉਹਨੂੰ ਕੰਡੈਮ ਕਰਨ ਦਾ ਕੋਈ ਯਤਨ ਨਹੀਂ ਕਰਦਾ। ਮੈਂ ਇਹ ਤਾਂ ਅੱਜ ਇਹ ਜਿਹੜਾ ਇਜਲਾਸ ਦੀ ਪਹਿਲਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਾ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਭ ਤੋਂ ਵੱਡੀ ਘਟਨਾ ਮੈਂ ਸਮਝਦਾ ਵਾਪਰੀ ਸੀ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪ ਬਰਕਤ ਤੇ ਰਹਿਮਤ ਕੀਤੀ, ਪਰ ਐਵੇਂ ਮਹਿਸੂਸ ਹੁੰਦਾ ਵੀ ਉਸ ਵਾਰੀ ਵੀ ਮੂੰਹ ਦੇ ਵਿੱਚ ਘੁੰਗਣੀਆਂ ਪੈ ਗਈਆਂ ਚੰਦ ਬੰਦਿਆਂ ਨੂੰ ਛੱਡ ਕੇ, ਜਦ ਕਿ ਸਭ ਤੋਂ ਵੱਡੀ ਉਹ ਬੇਅਦਬੀ ਸੀ। ਉਹ ਤੋਂ ਬਾਅਦ ਹੋਰ ਬੇਅਦਬੀਆਂ ਦਾ ਵੀ ਬੜਾ ਲੰਮਾ ਦੌਰ ਚੱਲਿਆ, ਪਰ ਜਿੱਦਾਂ ਇੱਕ ਹਵਾ ਦਾ ਬੁੱਲਾ ਨਹੀਂ ਹੁੰਦਾ ਵੀ ਕੋਈ ਨਹੀਂ, ਚਾਹੇ ਉਹ ਮੋਰਿੰਡੇ ਹੋਈ, ਚਾਹੇ ਅਨੰਦਪੁਰ ਸਾਹਿਬ ਹੋਈ, ਚਾਹੇ ਪਟਿਆਲੇ ਹੋਈ, ਹੁਣ ਵੀ ਹੋਈ ਜਾ ਰਹੀ ਹੈ। ਪਰ ਉੱਥੇ ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਦਾ ਤੁਹਾਡੀ ਸੰਸਥਾ, ਇਹਨੂੰ ਬੋਲਣਾ ਚਾਹੀਦਾ ਤੇ ਬੋਲਣਾ ਵੀ ਇਹਦਾ ਜ਼ਰੂਰੀ ਆ। ਪਰ ਜਿਸਲੇ ਆਮ ਮੈਂ ਦੇਖਦਾ ਜਥੇਬੰਦੀਆਂ ਜਿਹੜੀਆਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਦੀਆਂ, ਸ਼ਾਇਦ ਤਾਂ ਸਰਕਾਰ ਦੇ ਬੋਝ ਥੱਲੇ ਆ, ਕੋਈ ਸਰਕਾਰ ਦਾ ਭੈ ਭਾਵ ਨਹੀਂ ਇੱਦਾਂ ਦੀ ਕੋਈ ਜਿਹੜੀ ਆ ਵੀ ਗੁਰੇਜ਼ ਕਰਦੇ ਆ। ਦੂਸਰੀ, ਮੈਂ ਬਹੁਤਿਆਂ ਨਾਲ ਸੰਪਰਕ ਵੀ ਕਰਦਾ, ਤੁਹਾਡੇ ਨਾਲ ਵੀ, ਸਾਰਿਆਂ ਨਾਲ, ਦੂਸਰਿਆਂ ਨਾਲ ਵੀ। ਇੱਕ ਗੱਲ ਉੱਭਰ ਕੇ ਸਾਹਮਣੇ ਆਈ ਭਈ ਜੀ ਬਰਗਾੜੀ ਕਾਂਡ ਜਿਹੜਾ ਆ, ਬਰਗਾੜੀ ਕਾਂਡ ਬਾਰੇ ਪਹਿਲਾਂ ਦੱਸੋ। ਪਹਿਲੀ ਗੱਲ, ਉਹ ਫੌਜਦਾਰੀ ਪਰਚੇ ਦਰਜ ਹੋ ਚੁੱਕੇ ਆ, ਉਹ ਫੌਜਦਾਰੀ ਦਾ ਦਾ ਟਰਾਇਲ ਜਿਹੜਾ ਉਹ ਸ਼ੁਰੂ ਹੋ ਚੁੱਕਾ। ਪਰ ਮੈਨੂੰ ਇਹ ਕਿ ਸਵਾਲ ਉੱਠਿਆ ਵੀ ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਕੀਤਾ? ਆ ਇੱਕ ਗਜਟ ਆ, ਗਜਟ ਵੀਹ ਸੌ ਇੱਕੀ ਦਾ ਛਪਿਆ, ਤੁਹਾਨੂੰ ਸਾਰਿਆਂ ਨੂੰ ਚਿੱਠੀਆਂ ਜਾ ਚੁੱਕੀਆਂ। ਇਹਦੇ ਵਿੱਚ ਸ਼੍ਰੋਮਣੀ ਗੁਰੂਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਧੇ ਤੌਰ ਤੇ ਨਿੰਦਾ ਨਹੀਂ ਕੀਤੀ, ਇਹਦੇ ਵਿੱਚ ਖਿਮਾ ਜਾਚਨਾ ਵੀ ਕੀਤੀ ਸੀ। ਆਪਾਂ ਐਸੇ ਹਾਊਸ ਦੇ ਵਿੱਚ ਮਤਾ ਪਾਇਆ ਸੀ। ਇਹ ਮੈਂ ਤਾਂ ਤੁਹਾਨੂੰ ਦਰਸਾ ਰਿਹਾ, ਉਹ ਫਿਰ ਪਿੱਛੇ ਨੂੰ ਕਹਾਣੀ ਚਲੀ ਜਾਂਦੀ। ਪੰਦਰਾਂ ਦੀ ਨੌਂ ਸਾਲ ਬਾਅਦ ਵੀ ਉਹ ਜਿਹੜੇ ਪੰਦਰਾਂ ਤੋਂ ਬਾਅਦ ਇੰਸੀਡੈਂਟ ਉਹ ਪੰਦਰਾਂ 'ਚ ਖਪੀ ਜਾ ਰਹੇ। ਹੁਣ ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਹੁਣ ਪੰਦਰਾਂ ਦੇ ਵਿੱਚ ਹੀ ਸਾਰਾ ਪਾਈ ਜਾਈਏ, ਸਾਰਾ ਉਹਦੇ ਵਿੱਚ ਆਪਾਂ ਸਿੱਟੀ ਜਾਈਏ ਵੀ ਪਹਿਲਾਂ ਜੋ ਹੁਣ ਹੋ ਗਿਆ ਉਹਦੇ ਵਿੱਚ ਸਾਰਾ ਕੁਝ ਸੁੰਭੀ ਜਾਓ। ਕੀ ਹੁਣ ਉਹ ਜਿਹੜੀਆਂ ਬੇਅਦਬੀਆਂ ਹੁੰਦੀਆਂ ਉਹਨੂੰ ਆਪਾਂ ਬੇਅਦਬੀ ਨਹੀਂ ਗਿਣਦੇ? ਇਹ ਇੱਕ ਸਵਾਲ ਉੱਠਿਆ ਆ। ਹੁਣ ਮੈਂ ਅੱਜ ਗਜਟ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਸਨਮੁਖ, ਉਹ ਦੋਏ ਜਿਹੜੇ ਸ਼ਹੀਦ ਸਿੰਘ ਉਹਨਾਂ ਦੀਆਂ ਅੱਜ ਕੇਂਦਰੀ ਅਜਾਇਬ ਘਰ ਦੇ ਵਿੱਚ ਫੋਟੋ ਲੱਗੀਆਂ, ਉਹ ਤੁਹਾਨੂੰ ਪਤਾ ਅੱਜ ਨੇ ਤਿੰਨ ਸਾਲ ਪਹਿਲਾਂ ਲੱਗ ਗਈਆਂ। ਫਿਰ ਆਹ ਮਤਾ ਜਿਹੜਾ ਤਿੰਨ ਸੌ ਤਰੇਹਠ, ਇਹ ਤੁਹਾਨੂੰ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ ਕੀ ਸੀ। ਭੌਰ ਸਾਹਿਬ ਵੱਲੋਂ ਇੱਥੇ ਮਤਾ ਪੇਸ਼ ਕੀਤਾ ਗਿਆ ਸੀ ਵੀ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਉਹ ਦਿੱਤਾ ਗਿਆ ਉਹਨਾਂ ਨੂੰ। ਪੈਸਾ ਕੋਈ ਮੁਆਵਜ਼ਾ ਮੈਂ ਸਮਝਦਾ ਸ਼ਹੀਦਾਂ ਦਾ ਕੋਈ ਮੁੱਲ ਨਹੀਂਗਾ, ਪਰ ਇਹ ਇੱਕ ਮਾਰਕ ਆਫ ਰਿਸਪੈਕਟ ਸੀਗਾ ਕਿ ਉਹਨਾਂ ਦੀਆਂ ਦੋ ਤਸਵੀਰਾਂ ਜਿਹੜੀਆਂ ਉਹ ਕੇਂਦਰੀ ਅਜਾਇਬ ਘਰ 'ਚ ਸੁਸ਼ੋਭਿਤ ਕੀਤੀਆਂ। ਜਾਂ ਦੂਸਰੀਆਂ ਜਥੇਬੰਦੀਆਂ ਜਿਹੜੇ ਨਹੀਂ ਵੀ ਮੈਂਬਰ ਉਹ ਵੀ ਬਰੋਬਰ ਹੀ ਆ, ਕਿਉਂਕਿ ਸਿੱਖ ਨੇ ਤਾਂ, ਗੁਰੂ ਨੇ ਤਾਂ ਹਰ ਇੱਕ ਸਿੱਖ ਨੂੰ ਪ੍ਰਚਾਰਕ ਬਣਾਇਆ। ਪਰ ਆਪਾਂ ਕਈ ਵਾਰੀ ਕੁਤਾਹੀ ਕਰ ਜਾਂਦੇ ਆ। ਇਹ ਪਹਿਲੀਆਂ ਸੀ ਤੇ ਹੁਣ ਜਿਹੜੇ ਆ ਹੋਏ ਆ ਜਿਹੜੀ ਸੁਲਤਾਨਪੁਰ ਲੋਧੀ ਵਿਖੇ ਹੋਈ, ਮੈਂ ਤੁਹਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਲੈ ਕੇ ਜਾਂਦਾ ਕਿ ਆਪਾਂ ਦੋ ਤਰ੍ਹਾਂ ਪੁਲਿਸ ਦਾ ਸਿਸਟਮ ਚੱਲਦਾ। ਇੱਕ ਤਾਂ ਆ ਭਈ ਪਿੱਛੇ ਆਪਾਂ ਦੇਖਿਆ ਜਦੋਂ ਖਾੜਕੂਵਾਦ ਦਾ ਸਮਾਂ ਸੀ, ਲੈ ਕੇ ਜਾਂਦੇ ਸੀ, ਛਡਾਉਣ ਪੈ ਗਏ, ਗੋਲੀਆਂ ਚੱਲੀਆਂ, ਦਵਲਿਓ ਗੋਲੀਆਂ ਦੇ ਵਿੱਚ ਇੰਨੇ ਮਰ ਗਏ। ਹੁਣ ਇਹ ਜਿਹੜੀ ਇਹ ਘਟਨਾ ਸੀ ਇਹ ਉੱਥੇ ਆ ਗੁਰਦੁਆਰਾ ਅਕਾਲ ਬੁੰਗਾ ਦੀ, ਜਿਹੜਾ ਬੇਰ ਸਾਹਿਬ ਦੇ ਬਿਲਕੁਲ ਮੋਹਰੇ ਸਾਹਮਣੇ ਆ, ਤੇ ਉੱਥੇ ਸਾਹਿਬਾਂ ਦਾ ਪ੍ਰਕਾਸ਼ ਦਿਹਾੜਾ ਵੀ ਸੀ। ਕਬਜ਼ਿਆਂ ਨੂੰ ਛੱਡੋ, ਮੈਂ ਸਿੰਘ ਸਾਹਿਬ ਬੈਠੇ ਆ, ਇਹਨਾਂ ਨੂੰ ਚਿੱਠੀ ਦੇ ਕੇ ਗਏ ਆ, ਉਹਨਾਂ ਦਾ ਅਸੀਂ ਟਾਈਟਲ ਨਹੀਂ ਡਿਸਾਈਡ ਕਰਨਾ, ਅਸੀਂ ਕਿਸੇ ਦਾ ਕਬਜ਼ਾ ਨਹੀਂ ਦਵਾਉਣਾ, ਨਾ ਅਸੀਂ ਕਬਜ਼ਾ ਕਿਸੇ ਦਾ ਖੋਹਣਾ, ਤੇ ਨਾ ਸਾਡਾ ਇਹ ਮਕਸਦ ਹੈ। ਹਾਂ, ਕੋਈ ਸਹਾਇਤਾ ਮੰਗੂਗਾ ਸਹਾਇਤਾ ਜ਼ਰੂਰ ਕਰਾਂਗੇ। ਉੱਥੇ ਮੋਹਰਲੇ ਪਾਸੇ ਇੱਕ ਤਾਂ ਸਤਿਗੁਰਾਂ ਦਾ ਪ੍ਰਕਾਸ਼ ਆ, ਅਖੰਡ ਪਾਠ ਚੱਲ ਰਿਹਾ, ਤੇ ਦੂਸਰੇ ਪਾਸੇ ਕੋਈ ਮੂਹਰੇ ਚੁਣੌਤੀ ਵੀ ਨਹੀਂ। ਜੇ ਹੋਵੇ ਵੀ ਚੁਣੌਤੀ ਤੇ ਐਗਜ਼ੈਕਟਿਵ ਮੈਜਿਸਟ੍ਰੇਟ ਨੇ ਹੁਕਮ ਦੇਣਾ ਹੁੰਦਾ ਕਿ ਗੋਲੀ ਚਲਾਈ ਜਾ ਸਕਦੀ ਆ। ਸੈਲਫ ਡਿਫੈਂਸ ਦੇ ਵਿੱਚ ਵੀ ਗੋਲੀ ਇਹਨਾਂ ਹਾਲਾਤਾਂ 'ਚ ਨਹੀਂ ਚਲਾਈ ਜਾ ਸਕਦੀ। ਇਹ ਸਾਡੇ ਸਵਾਲ ਸੀ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਆ, ਉਹਨੇ ਜਾ ਕੇ ਸਾਰੇ ਰੱਖੇ ਉਹਨਾਂ ਦੇ ਮੂਹਰੇ, ਔਰ ਉਹਨਾਂ ਦੇ ਮੂਹਰੇ ਰੱਖ ਕੇ ਉਹਨਾਂ ਤੋਂ ਸਵਾਲ ਐਡਮਿਨਿਸਟ੍ਰੇਸ਼ਨ ਤੋਂ ਵੀ ਪੁੱਛੇ। ਐਡਮਿਨਿਸਟ੍ਰੇਸ਼ਨ ਨੇ ਮੂੰਹ 'ਚ ਚੁੱਪਾ ਪਾ ਲਿਆ ਪਈ ਨਹੀਂ ਜੀ, ਸਾਡੀ ਇਨਕੁਆਇਰੀ ਚੱਲਦੀ ਆ। ਆ ਕਿੰਨਾ ਚਿਰ ਹੋ ਗਿਆ, ਫਿਰ ਆਪਾਂ ਲਾਈਏ ਪਏ ਇੱਦਾਂ, ਫਿਰ ਜਿਹੜਾ ਮਰਜ਼ੀ ਆਪਣੇ ਜਾ ਕੇ ਪੁਲਿਸ ਜਾਇਆ ਕਰੂਗੀ, ਇੱਕ ਦੇ ਚੜਦਿਆ ਕਰਨਗੇ। ਸ਼੍ਰੋਮਣੀ ਕਮੇਟੀ ਦਾ ਬਣੀ ਨਾ ਕਾਰਜਾਂ ਨੂੰ ਸੀ, ਨਹੀਂ ਤਾਂ ਗੋਲੀਆਂ ਖਾ ਕੇ ਬਣਾਈ ਆ ਵੀ ਕਬਜ਼ਿਆਂ ਦਾ ਝਗੜਾ ਨਾ ਜਾਂ ਪ੍ਰਬੰਧਾ ਕਬਜ਼ਿਆਂ ਦਾ ਝਗੜਾ ਨਾ ਪਵੇ, ਇਹੋ ਹੀ ਝਗੜਾ ਸੀ ਨਾ। ਤੇ ਜੇ ਫਿਰ ਆਪਾਂ ਇਹੋ ਹੀ ਕੰਮ ਕਰੀ ਜਾਣਾ ਵੀ ਆਪਾਂ ਇੱਕ ਬੇਅਦਬੀ ਨੂੰ ਪੰਦਰਾਂ ਦੀ ਬੇਅਦਬੀ ਨਾਲ ਜੋੜ ਕੇ ਉਸ ਗੱਲ ਦੇ ਵਿੱਚ ਦੇਖੀ ਜਾਈਏ, ਠੀਕ ਆ, ਉਹ ਬਹੁਤ ਵੱਡੀ ਬੇਅਦਬੀ ਸੀ, ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਆ ਜਿਹੜਾ ਹੁਣ ਚੱਲ ਰਿਹਾ ਧੰਦੂ ਪਾੜਾ, ਇਹਨੂੰ ਕੀ ਆਪਾਂ ਨੱਥ ਪਾਉਣ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ ਜਾਂ ਆਪਾਂ ਇਹਨੂੰ ਨੱਥ ਨਹੀਂ ਇਹਦੇ ਚ ਪਾਵਾਂਗੇ? ਸੋ ਇਹ ਸਵਾਲ ਸੀ ਜਿਹੜੇ ਸ਼੍ਰੋਮਣੀ ਕਮੇਟੀ ਦੀ ਕਮੇਟੀ ਨੇ ਬੈਠ ਕੇ ਉੱਥੇ ਹੱਲ ਕੀਤੇ ਸੀ।